ਜੀ ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿੱਥੇ ਕਿੱਥੇ ਨਾਕਾਬੰਦੀ ਕੀਤੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਚਲਾਇਆ ਗਿਆ ਸਰ, ਉਹਦੇ ਮੁਤਾਬਕ ਉਹਦੇ ਅੰਡਰ ਜਿਹੜੀ ਹੈਗੀ ਆ ਅਧੀਨ ਇਹ ਚੈਕਿੰਗ ਕੀਤੀ ਜਾ ਰਹੀ ਹੈ। 8 ਤੋਂ 1 ਵਜੇ ਤੱਕ ਦਾ ਇਹ ਪ੍ਰੋਗਰਾਮ ਹੈਗਾ ਸਾਡਾ। ਇਹਦੇ ਵਿੱਚ ਅਵੇਅਰਨੈਸ ਵੀ ਕਰ ਰਹੇ ਹਾਂ ਅਸੀਂ, ਚੈਕਿੰਗ ਵੀ ਕਰ ਰਹੇ ਹਾਂ ਸਰ, ਔਰ ਚੈਕਿੰਗ ਤੋਂ ਇਲਾਵਾ ਜੇ ਕੋਈ ਸਾਨੂੰ ਰਿਕਵਰੀ ਹੁੰਦੀ ਹੈ ਤਾਂ ਉਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ
ਸਰ, ਨਾਕਾਬੰਦੀ ਕਿੱਥੇ ਕਿੱਥੇ ਕੀਤੀ ਗਈ ਹੈ ਜ਼ਿਲ੍ਹੇ ਅੰਦਰ?
ਸਰ। ਮੇਰੇ ਕੋਲ ਤਲਵੰਡੀ ਸਾਬੋ ਹੈਗਾ ਸਰ, ਉਹਦੇ ਵਿੱਚ ਰਾਮਾ ਥਾਣੇ ਦੇ ਵਿੱਚ ਚਾਰ ਜਗ੍ਹਾ ਇੰਟਰਸਟੇਟ ਨਾਕੇ ਆ, ਤਲਵੰਡੀ ਸਾਬੋ ਦੇ ਦੋ ਨਾਕੇ ਨੇ।
ਕਿੱਥੇ ਲਾ ਰੋਕ ਲਾ ਰਹੇ?
ਉਹ ਕਹਿੰਦਾ ਕੀ ਲੱਭੀ ਫਿਰਦਾ? ਆ ਚੈੱਕ ਕਰਾ, ਇਹਨੇ ਸਰਚ ਕਰ।
ਦਿਖਾ ਦਿਓ।
ਆ ਫੀਮ ਤਾਂ ਨਹੀਂ ਪੈ।
ਉਧਰ ਮੂੰਹ ਕਰਾਏ, ਹਾਂ।
ਕਿਹੜੇ ਕੰਮ ਕਰਦਾ?
ਲਾਈ ਦੇ ਕੰਮ।
ਲੜਾਈ ਵਾਲੇ। ਕਿੰਨੇ ਪੈਸੇ?
ਸਾਈਡ ਦੇ ਕੋਲ ਦੀ ਲੰਘ ਜਾਏ ਗੱਲ।
ਦੱਸ।
ਇੱਧਰ ਲੰਘ ਜੀ, ਹੋ ਜੀ ਭਾਵੇਂ।
ਤੁਰਿਆ ਚੱਲ, ਤੁਰਿਆ ਚੱਲ, ਚੱਲ ਤੁਰਿਆ ਚੱਲ। ਇੱਧਰ ਨੂੰ, ਇੱਧਰ ਨੂੰ, ਦੂਜੇ ਪਾਸੇ ਨੂੰ। ਹੁਣ ਬੋਰ ਚੱਕ ਦੇ ਉੱਤੋਂ ਨੂੰ, ਨੂੰ ਬੋਰ।